ਨਗਰ ਨਿਗਮ ਬਟਾਲਾ ਦੇ ਦਫ਼ਤਰ ਦੇ ਬਾਹਰ ਅੱਜ ਸਫਾਈ ਕਰਮਚਾਰੀਆਂ ਵੱਲੋਂ ਕੰਮ ਬੰਦ ਕਰ ਹੜਤਾਲ ਤੇ ਜਾਣ ਦਾ ਐਲਾਨ ਕਰਦੇ ਹੋਏ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਸਫਾਈ ਕਰਮਚਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦਾ ਇਹ ਰੋਸ ਪ੍ਰਦਰਸ਼ਨ ਕਮਿਸ਼ਨਰ ਦੇ ਖਿਲਾਫ ਹੈ, ਕਿਉਂਕਿ ਉਹ ਅਫਸਰਗਿਰੀ ਦੇ ਨਾਂ ਉੱਤੇ ਉਹਨਾਂ ਨਾਲ ਦੁਰਵਿਵਹਾਰ ਕਰ ਰਹੇ ਹਨ, ਉਹਨਾਂ ਨੂੰ ਚੰਗਾ ਮੰਦਾ ਆਖਦੇ ਹੋਏ ਨੌਕਰੀਆਂ ਤੋਂ ਕੱਢਣ ਦੀਆਂ ਧਮਕੀਆਂ ਦੇ ਰਹੇ ਹਨ। ਉੱਥੇ ਹੀ ਧਰਨਾ ਪ੍ਰਦਰਸ਼ਨ ਕਰਦੇ ਹੋਏ ਸਫਾਈ ਕਰਮਚਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਆਪਣੀ ਡਿਊਟੀ ਪੂਰੀ ਜ਼ਿੰਮੇਵਾਰੀ ਨਾਲ ਨਿਭਾਈ ਜਾ ਰਹੀ ਹੈ, ਲੇਕਿਨ ਜੋ ਨਗਰ ਨਿਗਮ ਕਮਿਸ਼ਨਰ ਹਨ, ਉਹ ਉਹਨਾਂ ਦੇ ਬਿਨਾਂ ਕਿਸੇ ਵਜ੍ਹਾ ਤੋਂ ਦਬਾਅ ਬਣਾ ਰਹੇ ਹਨ ਅਤੇ ਉਹਨਾਂ ਨਾਲ ਗਲਤ ਸ਼ਬਦਾਵਲੀ ਵਰਤਦੇ ਹਨ। ਇਸ ਰੋਸ ਵਜੋਂ ਉਹ ਹੜਤਾਲ ਤੇ ਹਨ। ਉੱਥੇ ਹੀ ਉਹਨਾਂ ਕਿਹਾ ਕਿ ਉਹ ਆਪਣੀਆਂ ਮੰਗਾਂ ਲੈ ਕੇ ਮੀਟਿੰਗ ਲਈ ਕਮਿਸ਼ਨਰ ਨਾਲ ਗੱਲ ਕਰਨ ਗਏ ਸਨ, ਤਾਂ ਅੱਗੋਂ ਗਲਤ ਢੰਗ ਨਾਲ ਉਹਨਾਂ ਨਾਲ ਰਵੱਈਆ ਕੀਤਾ ਗਿਆ, ਜਿਸ ਰੋਸ 'ਚ ਹੁਣ ਉਹ ਉਦੋਂ ਤੱਕ ਹੜਤਾਲ ਕਰਨਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਸਾਡਾ ਏਕਾ ਜਿੰਦਾਬਾਦ! ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਤਾਨਾਸ਼ਾਹੀ ਨਹੀਂ ਚਲੇਗੀ! ਜਿੰਦਾਬਾਦ, ਜਿੰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ! ਨਗਰ ਨਿਗਮ ਕਮਿਸ਼ਨਰ।
ਮੇਰਾ ਨਾਮ ਵਿੱਕੀ ਕਲਿਆਣ ਆ, ਮੈਂ ਸਫਾਈ ਕਰਮਚਾਰੀ ਪ੍ਰਧਾਨ ਆ ਜੀ ਇੱਥੋਂ ਨਗਰ ਨਿਗਮ ਬਟਾਲਾ ਤੋਂ। ਮਸਲਾ ਸਰ, ਅੱਜ ਜਦੋਂ ਦੇ ਨਵੇਂ ਕਮਿਸ਼ਨਰ ਆਏ ਦੇ ਆ, ਉਦੋਂ ਦਾ ਹੀ ਕੋਈ ਨਾ ਜਾਂ ਤੇ ਇਹਨਾਂ ਨੂੰ ਕੰਮ ਨਹੀਂ ਪਸੰਦ ਆਉਂਦਾ ਤੇ ਜਾਂ ਇਹਨਾਂ ਨੂੰ ਕੋਈ ਸਿਸਟਮ ਨਹੀਂ ਪਸੰਦ ਤੇ ਜਾਂ ਇਹ ਆਪਣੀ ਤਾਨਾਸ਼ਾਹੀ ਮੁਲਾਜ਼ਮਾਂ ਤੇ ਜਤਾਉਣਾ ਚਾਹੁੰਦੇ ਆ। ਦੋ ਚਾਰ ਵਾਰੀ ਇਹਨਾਂ ਨੇ ਇਹ ਬਿਆਨ ਕੀਤਾ ਵਾ ਕਿ ਮੁਲਾਜ਼ਮ ਕੰਮ ਨਹੀਂ ਕਰਦੇ, ਮੁਲਾਜ਼ਮ ਆਪਣੀ ਡਿਊਟੀਆਂ ਤੇ ਨਹੀਂ ਜਾਂਦੇ ਜਾਂ ਮੁਲਾਜ਼ਮ ਗੈਰ ਹਾਜ਼ਰ ਆ। ਅਸੀਂ ਉਸ ਚੀਜ਼ ਦਾ ਚਲੋ ਮੰਨ ਲਿਆ ਜਵਾਬ ਵੀ ਠੀਕ ਆ, ਕਿਤੇ ਕਾਰਪੋਰੇਸ਼ਨ ਦੇ ਵਿੱਚ ਕਿਤੇ ਮੁਲਾਜ਼ਮਾਂ 'ਚ 19-21 ਦਾ ਫਰਕ ਵੀ ਹੋ ਸਕਦਾ, ਉਹ ਆਪਾਂ ਚੀਜ਼ ਨੂੰ ਅਬਲਾਈਜ਼ ਕਰਦੇ ਆ। ਪਰ ਸਾਨੂੰ ਇਹ ਚੀਜ਼ ਦੱਸਣ ਯੋਗ ਆ ਕਿ 283 ਕਰਮਚਾਰੀ ਜਿਹੜੇ ਕੰਟਰੈਕਟ ਤੇ ਰੱਖੇ ਗਏ ਆ ਔਰ 59 ਕਰਮਚਾਰੀ ਜਿਹੜੇ ਗ੍ਰੀਟਿਸ ਕੰਪਨੀ ਦੇ ਵਿੱਚ ਰੱਖੇ ਗਏ ਆ ਔਰ ਲਗਭਗ ਜਿਹੜੇ 75 ਤੋਂ 80 ਕਰਮਚਾਰੀ ਜਿਹੜੇ ਸਫਾਈ ਕਰਮਚਾਰੀ ਰੈਗੂਲਰ ਕਰਮਚਾਰੀ ਆ। ਬਕਾਇਦਾ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਨੂੰ ਉਹਨਾਂ ਦੀ ਪ੍ਰੋਪਰ ਲਿਸਟ, ਪ੍ਰੋਪਰ ਡਿਟੇਲ ਬਣਾ ਕੇ ਦੇਵਾਂਗੇ ਕਿ ਕਿਹੜਾ ਕਿਹੜਾ ਕਰਮਚਾਰੀ ਕਿਹੜੇ ਕਿਹੜੇ ਏਰੀਏ 'ਚ ਕੰਮ ਕਰਦਾ ਪਿਆ, ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਜਾਵੇ। ਉਹਦੇ ਬਾਵਜੂਦ ਕੱਲ ਖੁਦ ਕਮਿਸ਼ਨਰ ਸਾਹਿਬ ਨੇ ਸਾਨੂੰ ਕਾਲ ਕੀਤੀ, ਸਾਨੂੰ ਬੁਲਾਇਆ ਗਿਆ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ। ਮੀਟਿੰਗ ਦੇ ਸੰਬੰਧ ਦੇ ਵਿੱਚ ਆਪਾਂ ਆਪਣਾ ਡੈਪੂਟੇਸ਼ਨ ਲੈ ਕੇ ਗਏ ਹਾਂ, 10 ਤੋਂ 12 ਮੈਂਬਰ ਹੀ ਸਾਨੂੰ ਬੁਲਾਇਆ ਗਿਆ ਵਾ। ਪਰ ਜਦੋਂ ਬੁਲਾਇਆ ਗਿਆ ਵਾ ਤੇ ਉਹ ਪਹਿਲੇ ਹੀ ਸਾਨੂੰ ਪਤਾ ਵਾ ਕਿ ਇਹਨਾਂ ਨੇ ਸਾਨੂੰ ਕੋਈ ਚੰਗੇ ਤਰੀਕੇ ਨਾਲ ਡੀਲ ਨਹੀਂ ਕਰਨਾ। ਜਦੋਂ ਬੁਲਾਇਆ ਗਿਆ ਵਾ ਤੇ ਸਾਨੂੰ ਪਹਿਲੇ ਬਾਹਰ ਵੇਟ ਕਰਾਇਆ ਗਿਆ ਔਰ ਸਾਨੂੰ ਬਕਾਇਦਾ ਪੁੱਛਿਆ ਗਿਆ ਵਾ ਵੀ ਕੌਣ ਬਾਹਰ ਆਇਆ ਵਾ, ਉਹਦਾ ਇੱਕ ਨਾਂ ਲਿਖ ਕੇ ਦਿੱਤਾ ਜਾਏ। ਕੀ ਗੱਲ, ਕਮਿਸ਼ਨਰ ਨੂੰ ਇਹ ਨਹੀਂ ਪਤਾ ਵੀ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਕੌਣ ਆ?
ਕਾਲ ਕਰਨ ਤੋਂ ਇਹ ਪਤਾ ਵਾ ਕਿ ਸਫਾਈ ਯੂਨੀਅਨ ਨੂੰ ਬੁਲਾਉਣਾ ਵਾ, ਪਰ ਇਹ ਨਹੀਂ ਪਤਾ ਵੀ ਸਫਾਈ ਕਰਮਚਾਰੀਆਂ ਦਾ ਪ੍ਰਧਾਨ ਕੌਣ ਆ। ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣਾ ਕਾਗਜ਼ ਤੇ ਨਾਮ ਲਿਖ ਕੇ ਭੇਜੋ, 10 ਮਿੰਟ ਵੇਟ ਕਰੋ। ਫਿਰ ਆਪਾਂ ਬਾਹਰ ਖਲੋ ਗਏ, 10 ਮਿੰਟ ਇੰਤਜ਼ਾਰ ਕੀਤਾ, ਕਿਉਂਕਿ ਸਾਨੂੰ ਪਤਾ ਸੀ ਕਿ ਕੋਈ ਨਾ ਕੋਈ ਡਿਸਪਿਊਟ ਹੋਣਾ ਹੀ ਹੋਣਾ ਵਾ। ਅੰਦਰ ਗਏ ਆ, ਕੁਝ ਗੱਲਾਂ ਕੰਮ ਦੇ ਸੰਬੰਧ ਨਾਲ ਹੀ, ਕੁਝ ਸਾਡੀਆਂ ਮੁਸ਼ਕਲਾਂ ਸੀ, ਕੁਝ ਆਪਾਂ ਜਿਹੜੀਆਂ ਆਪਣੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ, ਕੁਝ ਜਿਹੜੀਆਂ ਚੀਜ਼ਾਂ ਪ੍ਰਸ਼ਾਸਨ ਸਾਡੇ ਤੋਂ ਚਾਹੁੰਦਾ ਸੀ। ਆਪਾਂ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਦੋ ਦਿਨ ਦਾ ਸਮਾਂ ਦਿਓ, ਅਸੀਂ ਪੇਪਰ ਵਰਕ 'ਚ ਤੁਹਾਨੂੰ ਲਿਆ ਦਿੰਨੇ ਕਿ ਜੇ ਤੁਸੀਂ ਕਹਿੰਦੇ ਕਿ 400 ਜਾਂ 425 EMPLOYEE ਆ, ਅਸੀਂ ਤੁਹਾਨੂੰ ਲਿਸਟਾਂ ਬਣਾ ਕੇ ਦਿੰਨੇ ਆ ਕਿ ਇਹ ਬੰਦੇ ਕੰਮ ਕਰਦੇ ਪਏ ਆ, ਇਹ ਬੰਦੇ ਆਪਣੀ ਡਿਊਟੀਆਂ ਤੇ ਆ ਰਹੇ ਆ। ਜਿਹੜਾ ਨਹੀਂ ਆ ਰਿਹਾ, ਅਸੀਂ ਖੁਦ ਵੀ ਐਜ਼ ਏ ਯੂਨੀਅਨ ਪ੍ਰਧਾਨ ਮੈਂ ਕਹਿ ਰਿਹਾ ਕਿ ਜਿਹੜਾ ਬੰਦਾ ਨਹੀਂ ਡਿਊਟੀ ਤੇ ਆ ਰਹੇਗਾ, ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗੇ, ਅਸੀਂ ਉਹਦਾ ਪੱਖ ਨਹੀਂ ਲਵਾਂਗੇ। ਪਰ ਜਿਹੜੇ ਬੰਦੇ ਕੰਮ ਕਰਦੇ ਪਏ ਆ, ਤੁਸੀਂ ਉਹਨਾਂ ਨੂੰ ਵੀ ਕਹੋ ਕਿ ਇਹ ਬੰਦੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ, ਸਿਰੇ ਤੋਂ ਤੁਸੀਂ ਖਾਰਜ ਕਰ ਦਿਓ ਕਿ ਇਹ ਬੰਦੇ ਕੰਮ ਨਹੀਂ ਕਰਦੇ। ਫਿਰ ਉਸ ਤੋਂ ਬਾਅਦ 'ਚ ਨਹੀਂ ਜੀ, ਮੈਨੂੰ ਤਾਂ ਸਰਕਾਰ ਦੇ ਹੁਕਮ ਆ, ਮੈਨੂੰ ਤਾਂ ਸਰਕਾਰ ਨੇ ਕਿਹਾ ਦਾ, ਜੋ ਮੈਨੂੰ ਸਰਕਾਰ ਕਹੇਗੀ ਮੈਂ ਤਾਂ ਉਹ ਕਰਨਾ। ਮੈਂ ਤੁਹਾਡੇ ਕੋਲ 8 ਘੰਟੇ ਡਿਊਟੀ ਲੈਣੀ ਆ, ਨਾ 5 ਮਿੰਟ ਵੱਧ ਲੈਣੀ ਆ ਔਰ ਨਾ ਹੀ 5 ਮਿੰਟ ਘੱਟ ਲੈਣੀ ਆ। ਇਹ ਕਿਤੇ ਬੰਦੇ ਫੌਜ 'ਚ ਲੱਗੇ ਰਹੇ ਜਿਨ੍ਹਾਂ ਕੋਲ 8 ਘੰਟੇ ਡਿਊਟੀ ਲੈਣੀ? ਅੱਗੇ ਇੱਦਾਂ ਕੰਮ ਚੱਲਦੇ ਰਹੇ ਆ। ਉਹਨਾਂ ਦਾ ਮਕਸਦ ਇਹ ਆ ਕਿ ਮੈਂ ਮੁਲਾਜ਼ਮਾਂ ਨੂੰ ਦਬਾ ਕੇ ਰੱਖਣਾ ਵਾ, ਮੈਂ ਤਾਨਾਸ਼ਾਹੀ ਦੇ ਥੱਲੇ ਕੰਮ ਕਰਾਉਣਾ। ਜਿਸ ਤਰ੍ਹਾਂ ਕਿ ਦਫ਼ਤਰ ਨੂੰ ਦੱਬਿਆ ਦਾ ਵਾ, ਉਦਾਂ ਹੀ ਉਹ ਕਹਿੰਦੇ ਆਪਾਂ ਸਫਾਈ ਕਰਮਚਾਰੀਆਂ ਨੂੰ ਦੱਬ ਲਈਏ। ਇਹ ਕਦੀ ਹੋ ਨਹੀਂ ਸਕਦਾ। ਨੰਬਰ 2, ਆ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਹਿ ਦਿੰਦੇ ਆ ਕਿ ਤੁਹਾਡੇ ਮੁਲਾਜ਼ਮ ਘੱਟ ਆ ਜਾਂ ਤੁਹਾਡੇ ਬੰਦੇ ਡਿਊਟੀ ਤੇ ਨਹੀਂ ਜਾਂਦੇ ਜਾਂ ਤੁਸੀਂ ਉਹਨਾਂ ਕੋਲ ਪੈਸੇ ਲੈਂਦੇ ਆ, ਕੀ ਗੱਲ ਸਾਰੀ ਕਰਪਸ਼ਨ ਆ ਜਿਹੜੇ ਕਰਮਚਾਰੀਆਂ ਤੇ ਆ ਗਈ ਆ? ਦਫ਼ਤਰ ਵਾਲੇ ਸੋਨੇ ਦੇ ਬਣੇ ਦੇ ਆ, ਉਹ ਬੜੇ ਸੱਚੇ ਆ। ਦਫ਼ਤਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਰਮਚਾਰੀਆਂ ਤੋਂ ਬਿਨਾਂ ਕੋਈ ਕਰਪਸ਼ਨ ਨਹੀਂ ਗੀ। ਸਾਰੀ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਕਮਿਸ਼ਨਰ ਦੀ ਆ, ਕਿਉਂਕਿ ਇਹਨਾਂ ਨੇ ਮੌਜੂਦਾ ਸਾਡੀ ਸਿਟਿੰਗ ਦੇ ਵਿੱਚ, ਮੌਜੂਦਾ ਸਾਡੇ ਬੰਦਿਆਂ ਦੇ ਵਿੱਚ ਸਾਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤਾਂ ਤੁਸੀਂ ਕੰਮ ਛੱਡ ਦਿਓ। ਨੰਬਰ 2, ਸਾਨੂੰ ਇਹ ਵੀ ਗੱਲ ਕਹੀ ਗਈ ਆ, ਜੇ ਤੁਸੀਂ ਵਿਰੋਧ ਕਰਨਾ ਤਾਂ ਪੰਜਾਬ ਸਰਕਾਰ ਦਾ ਕਰੋ। ਔਨ the table ਉਹਨਾਂ ਨੇ ਇਹ ਗੱਲ ਕਹੀ, ਠੀਕ ਆ, ਜੇ ਸਰਕਾਰ ਦੀ ਗੱਲ ਆਈ ਤੇ ਅਸੀਂ ਹਮੇਸ਼ਾ ਵਿਰੋਧ ਕਰਦੇ ਆਏ, ਕੱਲ੍ਹ ਨੂੰ ਸਰਕਾਰ ਦਾ ਹੀ ਵਿਰੋਧ ਕਰਾਂਗੇ। ਜਦੋਂ ਸਰਕਾਰ ਨੇ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਸਾਡੇ ਵਿਧਾਇਕ ਆ, ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ, ਇਹ ਇਕੱਲਾ ਹੀ ਆ ਕੇ ਸਾਡੇ ਤੇ ਆ ਕੇ ਤਾਨਾਸ਼ਾਹੀ ਕਰੀ ਜਾਏਗਾ।
ਹੁਣ ਤੁਸੀਂ ਹੜਤਾਲ ਤੇ ਹੋ?
ਮੈਂ ਕਿਹਾ ਜੀ ਮੁਕੰਮਲ ਤੌਰ ਤੇ ਬੰਦ ਆ।
ਕਦੋਂ ਤੱਕ?
ਮੇਰੇ ਨਾਲ ਸਪੈਸ਼ਲੀ ਟੇਬਲ ਟਾਕ 'ਤੇ ਜਦੋਂ ਗੱਲ ਚੱਲਦੀ ਪਈ ਆ, ਸਪੈਸ਼ਲੀ ਮੈਨੂੰ ਕਿਹਾ ਗਿਆ ਵਾ, ਤੂੰ ਵਰਡ ਇੱਕ ਬੋਲਿਆ ਗਿਆ ਵਾ, ਤੂੰ ਨਹੀਂ ਗੱਲ ਕਰਨੀ। ਮੈਂ 425 ਬੰਦੇ ਦਾ ਚੁਣਿਆ ਹੋਇਆ ਨੁਮਾਇੰਦਾ ਵਾਂ। ਮੈਂ ਕੱਲ੍ਹ ਵੀ ਇਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਤੁਸੀਂ ਆਪਣੀ ਲੈਂਗੁਏਜ ਨੂੰ ਸੁਧਾਰੋ, ਤੂੰ ਨਾ ਕਹੋ। ਜੇ ਤੁਹਾਨੂੰ ਇੰਨਾ ਹੀ ਇਤਰਾਜ਼ ਆ ਤੇ ਮੇਰੇ ਨਾਂ ਨਾਲ ਮੈਨੂੰ ਬੁਲਾਇਆ ਜਾਏ, ਵਿੱਕੀ ਕਲਿਆਣ ਮੇਰਾ ਨਾਮ ਆ, ਤੁਸੀਂ ਵਿੱਕੀ ਕਲਿਆਣ ਬੋਲੋ, ਤੁਸੀਂ ਮੈਨੂੰ ਤੂੰ ਨਹੀਂ ਕਹਿ ਸਕਦੇ। ਉਹਦਾ ਇੱਕ ਕਾਰਨ ਸੀ, ਅਸੀਂ ਕੱਲ੍ਹ ਵੀ ਚਾਹੁੰਦੇ ਤੇ ਅੰਦਰ ਵੀ ਹੱਲਾ ਗੁੱਲਾ ਕਰ ਸਕਦੇ ਸੀ। ਫਿਰ ਇਹਨਾਂ ਨੇ ਕਹਿਣਾ ਸੀ ਕਰਮਚਾਰੀ ਗਲਤ ਆ, 10-20 ਬੰਦੇ ਆਏ, ਗੁੰਡਾਗਰਦੀ ਕਰਕੇ ਰੌਲਾ ਪਾ ਕੇ ਚਲ ਗਏ। ਔਨ ਰਿਕਾਰਡ ਕਮਿਸ਼ਨਰ ਦੇ ਦਫ਼ਤਰ ਦੀ 1:30 ਤੋਂ 2-3 ਵਜੇ ਤੱਕ ਦੀ ਫੁਟੇਜ ਕਢਾ ਲਓ, ਜੇ ਕਿਸੇ ਸਫਾਈ ਕਰਮਚਾਰੀ ਨੇ ਫਾਲਤੂ ਸ਼ਬਦ ਬੋਲਿਆ, ਉਹ ਜ਼ਿੰਮੇਵਾਰ ਆ। ਪਰ ਅੱਜ ਜਿਹੜੀ ਹੜਤਾਲ ਹੋਈ ਆ, ਉਹਦਾ ਮੁੱਖ ਕਾਰਨ ਇਹ ਆ, ਨਗਰ ਨਿਗਮ ਕਮਿਸ਼ਨਰ ਜਿੰਨੇ ਸਾਡੇ ਸਾਹਮਣੇ ਕਿਹਾ ਵਾ, ਜੇ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਝੱਲਿਆ ਜਾਂਦਾ, ਤੁਸੀਂ ਕੰਮ ਨਹੀਂ ਕਰਦੇ ਤਾਂ ਆਪਣਾ ਕੰਮ ਛੱਡ ਦਿਓ। ਇਹ ਨੌਕਰੀਆਂ ਸਾਨੂੰ ਕਮਿਸ਼ਨਰ ਨੇ ਦਿੱਤੀਆਂ ਆ? ਜਿਹੜੇ ਸਾਡੇ ਸਰਕਾਰੀ ਕਰਮਚਾਰੀ ਇੰਨੇ ਇੰਨੀ ਦੇਰ ਦੇ ਲੱਗੇ ਦੇ ਆ, ਇਹ ਕਮਿਸ਼ਨਰ ਨੇ ਨੌਕਰੀਆਂ ਲਵਾਈਆਂ?
ਹੁਣ ਹੜਤਾਲ ਕਿੰਨੇ ਦਿਨ ਚੱਲੇਗੀ ਸਰ?
ਦੇਖੋ ਜੀ, ਜਦੋਂ ਤੱਕ ਕੋਈ ਇਹਦਾ ਵੇਰਵਾ ਨਹੀਂ ਨਿਕਲਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਮੰਗਾਂ ਨਹੀਂ।
ਮੰਗ ਕੀ ਕਰਦੇ?
ਮੈਂ ਵਿਕਾਸ ਵਾਸਦੇਵ ਹੈ ਜੀ, ਮੈਂ ਐਜ਼ ਏ ਸੈਨੇਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ 'ਚ ਕੰਮ ਕਰ ਰਿਹਾ ਜੀ।
ਆ ਕਰਕੇ।
ਨਹੀਂ ਸਰ, ਇਹ 'ਚ ਸਰ ਕੱਲ੍ਹ ਜਿਹੜੀ ਮਾਨਯੋਗ ਕਮਿਸ਼ਨਰ ਸਾਹਿਬ ਦੀ ਮੀਟਿੰਗ ਹੋਈ ਸਫਾਈ ਸੇਵਕ ਯੂਨੀਅਨ ਸੀ ਜੀ, ਉਹ 'ਚ ਦੋ ਤਿੰਨ ਸਾਹਿਬ ਵੱਲੋਂ ਹਦਾਇਤਾਂ, ਤਿੰਨ ਹਦਾਇਤਾਂ ਦਿੱਤੀਆਂ ਗਈਆਂ ਸੀ ਸਰ। ਇੱਕ ਤੇ ਸਰ ਇਹਨਾਂ ਦਾ ਸੀਗਾ ਕਿ ਜਿਹੜੇ trending ਪ੍ਰੋਸੈਸ ਚੱਲ ਰਿਹਾ, trending ਪ੍ਰੋਸੈਸ ਜਿਹੜਾ ਸਰ ਚੱਲ ਰਿਹਾ ਜੀ, ਪੰਜਾਬ ਗੌਰਮੈਂਟ ਦੇ ਇੱਕ ਪ੍ਰੋਜੈਕਟ ਹੈ ਜੀ ਸਰ। ਇਹ ਇਕੱਲੇ ਬਟਾਲਾ 'ਚ ਨਹੀਂ ਸਰ, ਸਾਰੇ ਪੰਜਾਬ 'ਚ ਚੱਲ ਰਿਹਾ। ਔਰ ਸਰ ਇਹ 'ਚ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਗਰ ਸਫਾਈ ਸੇਵਕ ਇਹ 'ਚ ਆਪਾਂ ਜਿਹੜੇ ਆਲਰੇਡੀ ਸਫਾਈ ਸੇਵਕ ਕੰਮ ਕਰ ਰਹੇ ਨੇ, ਉਹਨਾਂ ਕਿਸੇ ਨੂੰ ਵੀ ਕੋਈ ਡਿਊਟੀ ਤੋਂ ਨਹੀਂ ਕੱਢਿਆ ਜਾਏਗਾ, ਸਾਰੇ ਸਫਾਈ ਸੇਵਕ ਐਜ਼ it is ਕੰਮ ਕਰਨਗੇ ਜੀ। ਦੂਜਾ ਸੀਗਾ ਜੀ ਜਿਹੜਾ ਪੈਸਕੋ ਦਾ ਆਪਣਾ ਜਿਹੜੇ ਅਪਾਇੰਟ ਕੀਤੇ ਨੇ ਸੁਪਰਵਾਈਜ਼ਰ, ਉਹ ਸਰ 144 ਸੁਪਰਵਾਈਜ਼ਰ, ਉਹ ਵੀ ਸਰ ਪੰਜਾਬ ਗੌਰਮੈਂਟ ਦਾ ਡਿਸੀਜਨ ਹੈ ਜੀ। ਉਹ ਵੀ ਜਿਹੜਾ ਪੈਸਕੋ ਤੋਂ ਬੰਦੇ ਅਪਾਇੰਟ ਕੀਤੇ ਨੇ, ਉਹ ਪੰਜਾਬ ਗੌਰਮੈਂਟ ਨੇ ਸਾਰੇ ਬਟਾਲਾ ਜੀ, ਮਤਲਬ ਇਕੱਲੇ ਬਟਾਲੇ 'ਚ ਨਹੀਂ ਜੀ, ਸਾਰੇ ਕਾਰਪੋਰੇਸ਼ਨ ਉਹਨਾਂ ਨੇ ਦਿੱਤੇ ਆ ਜੀ, ਉਹ ਐਜ਼ ਏ ਸੁਪਰਵਾਈਜ਼ਰ ਕੰਮ ਕਰਨਗੇ ਜੀ। ਔਰ ਤੀਜਾ ਸੀਗਾ ਸਰ ਕਿ ਸਾਡੀਆਂ ਟੀਮਾਂ ਸਰ ਜਿਹੜੀਆਂ ਚੰਡੀਗੜ੍ਹੋਂ ਤੋਂ ਆ ਰਹੀਆਂ ਨੇ ਜਾਂ ਉਹ ਸਾਡੀ ਜੀਐਫਸੀ ਦੀ ਟੀਮ ਆ ਰਹੀ ਹੈ, ਸਵੱਛ ਸਰਵੇਖਣ ਦੀ ਟੀਮਾਂ ਵੀ ਆ ਰਹੀਆਂ ਨੇ, ਉਹ 'ਚ ਕਮਿਸ਼ਨਰ ਨੇ ਹਦਾਇਤ ਕੀਤੀ ਕਿ ਆਪਣੇ ਜਿਹੜੇ ਜਿੰਨੇ ਵੀ ਸਫਾਈ ਸੇਵਕ ਨੇ, ਉਹ ਆਪਣੀ ਡਿਊਟੀ ਤਨਦੇਹੀ ਨਾਲ ਕਰਨ ਜੀ, 8 ਘੰਟੇ ਪ੍ਰੋਪਰ ਕਰਨ, ਤਾਂ ਕਿ ਜਿਹੜੀ ਆਪਣੀ ਬਟਾਲੇ ਦੀ ਦਿੱਖ ਨੂੰ ਸੁਧਾਰਿਆ ਜਾ ਸਕੇ ਔਰ ਸਫਾਈ ਪੱਖੋਂ ਕਿਸੇ ਬਟਾਲਾ, ਜਿਹੜੇ ਨਗਰ ਨਿਗਮ ਬਟਾਲਾ, ਉਹ ਕਿਸੇ ਤਰ੍ਹਾਂ ਪਿੱਛੇ ਨਾ ਰਹੇ ਜੀ।
ਉਹਨਾਂ ਦੇ ਪ੍ਰਧਾਨ ਸਾਹਿਬ ਦਾ ਕਹਿਣਾ ਹੈ ਕਿ
ਸਰ ਇਸ ਬਾਰੇ ਕਮਿਸ਼ਨਰ ਸਾਹਿਬ, ਕਿਉਂਕਿ ਉਹ ਜੇ ਅਗਰ ਉਹਨਾਂ ਨੂੰ ਦੱਸਣਾ ਜਾਂ ਨਹੀਂ ਦੱਸਣਾ ਸਰ, ਇਹ ਡਿਸੀਜਨ ਕਮਿਸ਼ਨਰ ਸਾਹਿਬ ਦਾ ਜੀ, ਕਮਿਸ਼ਨਰ ਸਾਹਿਬ ਹੀ ਦੱਸ ਸਕਦੇ ਜੀ ਇਸ ਬਾਰੇ।
ਇਹ ਹੜਤਾਲ ਕਿੰਨੀ ਦੇਰ ਤੱਕ ਚੱਲੇਗੀ ਇਹਨਾਂ ਦੀ?
ਹੜਤਾਲ ਦਾ ਸਰ ਵੇਖੋ ਜੀ ਗੱਲ ਕਰਕੇ, ਕਿਉਂਕਿ ਇਹਨਾਂ ਦਾ ਕੋਈ ਪਹਿਲਾਂ ਕੋਈ ਮੈਮੋਰੰਡਮ ਸਰ ਨਹੀਂ ਦਿੱਤਾ ਗਿਆ, ਇਸ ਬਾਰੇ ਸਰ ਯੂਨੀਅਨ ਦੱਸ ਸਕਦੀ ਜੀ।